Ajnala ਦੇ ਪਿੰਡ ਭੱਲਾ ਨੇੜੇ ਕਾਤਲ ਚਾਇਨਾ ਡੋਰ ਕਾਰਨ ਇੱਕ 15 ਸਾਲਾ ਨੋਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਪਵਨਦੀਪ ਸਿੰਘ ਵਜੋਂ ਹੋਈ ਹੈ। ਮ੍ਰਿਤਕ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਆਪਣੇ ਪੁੱਤ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਪਵਨਦੀਪ ਮੋਟਰਸਾਈਕਲ ਤੇ ਪਿੱਛੇ ਬੈਠਾ ਹੋਇਆ ਸੀ ਕਿ ਚਾਇਨਾ ਡੋਰ ਨੇ ਉਸ ਦੇ ਗਲੇ ਨੂੰ ਬੁਰੀ ਤਰ੍ਹਾਂ ਕੱਟ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤ ਦੀ ਮੌਤ ਚਾਇਨਾ ਡੋਰ ਗਲੇ ਤੇ ਫਿਰਨ ਕਾਰਨ ਹੋਈ ਹੈ।
ਨਹੀਂ ਸਾਨੂੰ ਸਾਡੇ ਕੋਲ ਤਾਂ ਜੇ ਹੁਣੇ ਹੀ ਘਰੋਂ ਨਿਕਲ ਕੇ ਆਇਆ। ਆਏ ਆਏ ਆਏ, ਪੈਟਰੋਲ ਪੰਪ ਵਾਲਿਆਂ ਸਾਨੂੰ ਦੱਸਿਆ ਡੋਰ ਫਿਰੀ ਆ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ। ਆਏ ਆਏ, ਉਮਰ ਸਾਰੀ 14 15 ਸਾਲ ਆ। ਆਏ।
ਉਧਰ ਮ੍ਰਿਤਕ ਦੀ ਮੌਤ ਦੀ ਖਬਰ ਸੁਣ ਕੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਐਸਐਚਓ ਸਾਹਿਬ ਵੇਖਣ ਗਏ ਮੌਕਾ, ਉਹ ਮੌਕੇ ਤੋਂ ਪਤਾ ਲੱਗੂਗਾ ਵੀ ਕਿੱਦਾਂ ਕਿੱਦਾਂ। ਉਹ ਦੱਸਦਾ ਇਹਦੇ ਨਾਲ ਇੱਕ ਇਹ ਪਿੱਛੇ ਬੈਠਾ ਸੀ, ਇਹਦੇ ਨਾਲ ਕੋਈ ਇਹਦੇ ਅੱਗੇ ਚਲਾਉਂਦਾ ਸੀ ਮੋਟਰਸਾਈਕਲ, ਉਹਦੇ ਵੀ ਖਰੇ ਕੰਨ ਤੇ ਲੱਗਾ ਵਾ ਕੁਛ, ਡੋਰ ਫਿਰੀ ਆ ਮਤਲਬ। ਤੇ ਹੁਣ ਉਹਦੇ ਪਤਾ ਲੱਗੂਗਾ ਵੀ ਕਿੱਦਾਂ ਕੀ ਭਲਾ ਪਿੰਡ ਤੇ ਲਾਗੇ ਕੋਈ ਪੈਟਰੋਲ ਪੰਪ ਆ, ਪੈਟਰੋਲ ਪੰਪ ਤੇ ਇੰਸੀਡੈਂਟ ਹੋਇਆ। ਪਰਚਾ ਫਿਲਹਾਲ ਤੇ ਨਾਮ ਲੂਮ ਤਾਂ ਹੋਊਗਾ, ਆਪੇ ਫਿਰ ਟਰੇਸ ਹੋ ਜਾਊਗਾ ਬਾਅਦ ਵਿੱਚ। ਉਹਦੇ ਹੋ ਸਕਦਾ ਉੱਥੇ ਸੀਸੀਟੀਵੀ ਫੁਟੇਜ ਜਾਂ ਕੋਈ ਨਾ ਕੋਈ ਗੱਲ ਤੇ ਹੋਊਗੀ।
ਸਰਕਾਰ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਦੇ ਬਾਵਜੂਦ ਵੱਡੇ ਪੱਧਰ ਤੇ ਚਾਈਨਾ ਡੋਰ ਦੀ ਵਿਕਰੀ ਹੋਣਾ ਤੇ ਨੌਜਵਾਨਾਂ ਵੱਲੋਂ ਚਾਈਨਾ ਡੋਰ ਦੀ ਵਰਤੋਂ ਕਰਕੇ ਪਤੰਗ ਉਡਾਉਣਾ ਪ੍ਰਸ਼ਾਸਨ ਦੀ ਕਾਰਜਸ਼ੈਲੀ ਤੇ ਸਵਾਲ ਖੜ੍ਹੇ ਕਰਦਾ ਹੈ। ਲੋੜ ਹੈ ਪ੍ਰਸ਼ਾਸਨ ਤੇ ਸਰਕਾਰ ਨੂੰ ਇਸ ਖੂਨੀ ਡੋਰ ਨੂੰ ਸਖਤੀ ਨਾਲ ਬੰਦ ਕਰਵਾਉਣ ਦੀ, ਤਾਂ ਜੋ ਬੇਸ਼ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।